ਧੰਨ DHAN GURU RAMDAS ਜੀ ਦੀ ਪਿਆਰੀ ਸਾਧ ਸੰਗਤ ਜੀ, ਜਿਵੇਂ ਸਭ ਨੂੰ ਪਤਾ ਕਿ ਅਸੀਂ ਹਰ ਖੁਸ਼ੀ ਦੇ ਮੌਕੇ ਤੇ ਆਪਣੀਆਂ ਖੁਸ਼ੀਆਂ ਵਿੱਚੋਂ ਥੋੜ੍ਹੀਆਂ ਜਿਹੀਆਂ ਖੁਸ਼ੀਆਂ ਲੋੜਵੰਦ ਪਰਿਵਾਰਾਂ ਦੇ ਲੇਖੇ ਲਾਉਣੇ ਆ। ਸੰਗਤ ਜੀ, ਇਹ ਲੋਹੜੀ ਦੇ ਤਿਉਹਾਰ ਤੇ ਸਾਰੇ ਲੋਹੜੀ ਮਨਾਉਂਦੇ ਆ ਤੇ ਸਾਡੀ ਸੰਗਤ ਵੱਲੋਂ, ਸਾਡੇ ਸੇਵਾਦਾਰਾਂ ਵੱਲੋਂ, ਸਾਡੇ ਜਿਹੜੇ ਸੰਸਥਾ ਦੇ ਨਾਲ ਜੁੜੇ ਵੀਰਾਂ ਵੱਲੋਂ, ਭੈਣਾਂ ਵੱਲੋਂ ਇਹ ਲੋਹੜੀ ਜਿਹੜੀ ਆ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦੇ ਕੇ ਤੇ ਮੂੰਗਫਲੀ, ਜਿਵੇਂ ਸਾਰੇ ਘਰਾਂ 'ਚ ਆਪਾਂ ਮੂੰਗਫਲੀ ਖਾਂਦੇ ਹਾਂ, ਮੂੰਗਫਲੀ ਦਾ ਪੈਕਟ ਪੈਕਟ ਦੇ ਕੇ ਬੜਾ ਵਧੀਆ, ਮਤਲਬ ਕਿ ਸਾਡੇ ਦਿਲ ਨੂੰ ਸਕੂਨ ਮਿਲਿਆ। ਅਸੀਂ ਇਸ ਤਰ੍ਹਾਂ ਲੋਹੜੀ ਮਨਾਉਂਦੇ ਹਾਂ। ਸੰਗਤ ਜੀ, ਇਹ ਸਾਰੀ ਸੇਵਾ ਤੁਸੀਂ ਖੁਦ ਆਪ ਕਹਿੰਦੇ ਹੋ ਤਾਂ ਅਸੀਂ ਕਰਦੇ ਹਾਂ, ਕਿਉਂਕਿ ਸਾਡੇ 'ਚ ਇਕੱਲਿਆਂ 'ਚ ਇੰਨੀ ਹਿੰਮਤ ਨਹੀਂ ਹੈਗੀ ਕਿ ਅਸੀਂ ਐਡੀ ਵੱਡੀ ਸੇਵਾ ਸਿਰ 'ਤੇ ਚੱਕ ਸਕੀਏ। ਇਹ ਪਰਿਵਾਰ ਨੂੰ 7 ਸਾਲਾਂ ਤੋਂ ਪ੍ਰੋਬਲਮ ਆਈ ਵੀਰ ਜਿਹੜਾ ਐਕਸੀਡੈਂਟ ਹੋਣ ਕਰਕੇ ਕੋਈ ਹੱਥ ਪੈਰ ਨਹੀਂ ਹਿਲਾ ਸਕਦਾ ਇੱਕ, ਤੇ ਇਹ ਬੱਚੇ ਦੀ ਫੀਸ ਤੇ ਇਹ ਭੈਣ ਨੂੰ ਰਾਸ਼ਨ ਹਰ ਮਹੀਨੇ ਜਾਂਦਾ। ਸੰਗਤ ਜੀ, ਤੁਸੀਂ ਪਰਿਵਾਰ ਦੇਖ ਕੇ ਇੱਕ ਵਾਰੀ ਜਦੋਂ ਵੀ ਤੁਸੀਂ ਕਿਤੇ ਆਓ ਸਾਡੇ ਕੋਲ, ਤੁਹਾਨੂੰ ਖੁਦ ਅਸੀਂ ਲੈ ਕੇ ਜਾਵਾਂਗੇ ਇਹਨਾਂ ਪਰਿਵਾਰਾਂ ਕੋਲ ਤੇ ਤੁਸੀਂ ਖੁਦ ਫੀਲ ਕਰੋਗੇ ਕਿ ਵਾਕਿਆ ਹੀ ਇਹ ਪਰਿਵਾਰ ਜਿਹੜੇ ਆ ਇੰਨੇ ਲੋੜਵੰਦ ਆ। ਤੁਸੀਂ ਖੁਸ਼ੀ ਮਹਿਸੂਸ ਕਰੋਗੇ ਆਪਣੇ ਆਪ ਤੇ ਕਿ ਹਾਂ, ਸਾਡੇ ਦਸਵੰਧ ਸਦਕਾ ਇਹਨਾਂ ਦੇ ਘਰੇ ਰਾਸ਼ਨ ਪਹੁੰਚਦਾ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਹਮੇਸ਼ਾ ਤੁਹਾਨੂੰ। ਅਸੀਂ ਆਪਣੇ ਅਰਦਾਸ ਦੇ ਵਿੱਚ ਇਹੀ ਕਹਿੰਦੇ ਹਾਂ, ਜਦੋਂ ਵੀ ਅਰਦਾਸ ਕਰਦੇ ਹਾਂ, ਕਿਤੇ ਗੁਰਦੁਆਰਾ ਸਾਹਿਬ ਜਾਂਦੇ ਹਾਂ ਜਾਂ ਕਿਤੇ ਵੀ ਜਾਂਦੇ ਹਾਂ ਨਾ, ਤਾਂ ਸਾਡੇ ਮੂੰਹੋਂ ਇਹੀ ਨਿਕਲਦਾ ਕਿ ਸੱਚਿਆ ਪਾਤਸ਼ਾਹ ਉਹਨਾਂ ਦਾ ਭਲਾ ਕਰੀਂ ਜਿਹੜੇ ਇਹਨਾਂ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ।
ਕੀ ਹਾਲ ਮਾਤਾ ਜੀ?
ਹਾਲ ਮੰਦਾ ਹੀ ਆ ਪੁੱਤ, ਕੋਈ ਰਮਾਨ ਨਹੀਂ ਆਉਂਦਾ।
ਕੀ ਗੱਲ ਹੋ ਗਈ ਆ?
ਪਤਾ ਹੀ ਨਹੀਂ, ਬੁਖਾਰ ਚੜਿਆ ਸੀ।
ਕੀ ਹੋਇਆ? ਹੂੰ।
ਬੁਖਾਰ ਤੋਂ ਮੁੜ ਕੇ ਮੈਨੂੰ ਪਤਾ ਹੀ ਨਹੀਂ ਕੀ ਹੋ ਗਿਆ। ਕਦੀ ਕਿਤੇ ਪੀੜ, ਕਦੀ ਕਲੇਜੇ 'ਚ, ਕਦੀ ਕਿਤੇ।
ਅੱਛਾ, ਦਵਾਈ ਨਹੀਂ ਲਈ?
ਹਾਂ। ਨਾ, ਕਾਹਦੀ ਲੈਣੀ ਸੀ?
ਕਿਉਂ?
ਨਾ ਕੋਈ ਪੈਸਾ ਨਾ ਧੇਲਾ ਪੁੱਤ।
ਅੱਛਾ, ਤੇ ਦਵਾਈ ਡਾਕਟਰ ਨੂੰ ਕਹਿਣਾ ਸੀ ਨਾ, ਮੇਰੇ ਵੱਲੋਂ ਦੱਸ ਦੇਣਾ ਸੀ, ਇੱਥੇ ਜਿਹੜਾ ਡਾਕਟਰ ਹੈਗਾ ਕੋਈ।
ਹਾਂ। ਪੁੱਤ, ਇੱਥੇ ਨਹੀਂ ਕੋਈ ਵੀ ਦਾਰ ਕਰਦਾ।
ਕਿਉਂ?
ਹਾਂ।
ਤੇ ਮੇਰਾ ਨੰਬਰ ਹੈ ਸਹੀ ਤੁਹਾਡੇ ਕੋਲ?
ਮੈਨੂੰ ਨਹੀਂ ਪਤਾ, ਮੈਨੂੰ ਆਪਣੀ ਵਾਹ ਨਹੀਂ ਹੁੰਦੀ।
ਚਲੋ ਆ ਲਓ, ਥੋੜੀ ਜਿਹੀ ਸੇਵਾ ਰੱਖ ਲਓ ਤੇ ਦਵਾਈ ਨੂੰ ਡਾਕਟਰ ਨੂੰ ਕਹਿ ਦਿਓ, ਉਹਨੂੰ ਕਹੋ ਦਵਾਈ ਦੇ ਕੇ ਜਾਏ।
ਆ ਲਓ, ਥੋੜੀ ਸੇਵਾ ਰੱਖ ਲਓ।
ਚੰਗਾ।
ਧੰਨ DHAN GURU RAMDAS ਜੀ ਦੀ ਪਿਆਰੀ ਸਾਧ ਸੰਗਤ ਜੀ, ਜਿਵੇਂ ਸਭ ਨੂੰ ਪਤਾ ਕਿ ਅਸੀਂ ਹਰ ਖੁਸ਼ੀ ਦੇ ਮੌਕੇ ਤੇ ਆਪਣੀਆਂ ਖੁਸ਼ੀਆਂ ਵਿੱਚੋਂ ਥੋੜ੍ਹੀਆਂ ਜਿਹੀਆਂ ਖੁਸ਼ੀਆਂ ਲੋੜਵੰਦ ਪਰਿਵਾਰਾਂ ਦੇ ਲੇਖੇ ਲਾਉਣੇ ਆ। ਸੰਗਤ ਜੀ, ਇਹ ਲੋਹੜੀ ਦੇ ਤਿਉਹਾਰ ਤੇ ਸਾਰੇ ਲੋਹੜੀ ਮਨਾਉਂਦੇ ਆ ਤੇ ਸਾਡੀ ਸੰਗਤ ਵੱਲੋਂ, ਸਾਡੇ ਸੇਵਾਦਾਰਾਂ ਵੱਲੋਂ, ਸਾਡੇ ਜਿਹੜੇ ਸੰਸਥਾ ਦੇ ਨਾਲ ਜੁੜੇ ਵੀਰਾਂ ਵੱਲੋਂ, ਭੈਣਾਂ ਵੱਲੋਂ ਇਹ ਲੋਹੜੀ ਜਿਹੜੀ ਆ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦੇ ਕੇ ਤੇ ਮੂੰਗਫਲੀ, ਜਿਵੇਂ ਸਾਰੇ ਘਰਾਂ 'ਚ ਆਪਾਂ ਮੂੰਗਫਲੀ ਖਾਂਦੇ ਹਾਂ, ਮੂੰਗਫਲੀ ਦਾ ਪੈਕਟ ਪੈਕਟ ਦੇ ਕੇ ਬੜਾ ਵਧੀਆ, ਮਤਲਬ ਕਿ ਸਾਡੇ ਦਿਲ ਨੂੰ ਸਕੂਨ ਮਿਲਿਆ। ਅਸੀਂ ਇਸ ਤਰ੍ਹਾਂ ਲੋਹੜੀ ਮਨਾਉਂਦੇ ਹਾਂ। ਸੰਗਤ ਜੀ, ਇਹ ਸਾਰੀ ਸੇਵਾ ਤੁਸੀਂ ਖੁਦ ਆਪ ਕਹਿੰਦੇ ਹੋ ਤਾਂ ਅਸੀਂ ਕਰਦੇ ਹਾਂ, ਕਿਉਂਕਿ ਸਾਡੇ 'ਚ ਇਕੱਲਿਆਂ 'ਚ ਇੰਨੀ ਹਿੰਮਤ ਨਹੀਂ ਹੈਗੀ ਕਿ ਅਸੀਂ ਐਡੀ ਵੱਡੀ ਸੇਵਾ ਸਿਰ 'ਤੇ ਚੱਕ ਸਕੀਏ। ਇਹ ਪਰਿਵਾਰ ਨੂੰ 7 ਸਾਲਾਂ ਤੋਂ ਪ੍ਰੋਬਲਮ ਆਈ ਵੀਰ ਜਿਹੜਾ ਐਕਸੀਡੈਂਟ ਹੋਣ ਕਰਕੇ ਕੋਈ ਹੱਥ ਪੈਰ ਨਹੀਂ ਹਿਲਾ ਸਕਦਾ ਇੱਕ, ਤੇ ਇਹ ਬੱਚੇ ਦੀ ਫੀਸ ਤੇ ਇਹ ਭੈਣ ਨੂੰ ਰਾਸ਼ਨ ਹਰ ਮਹੀਨੇ ਜਾਂਦਾ। ਸੰਗਤ ਜੀ, ਤੁਸੀਂ ਪਰਿਵਾਰ ਦੇਖ ਕੇ ਇੱਕ ਵਾਰੀ ਜਦੋਂ ਵੀ ਤੁਸੀਂ ਕਿਤੇ ਆਓ ਸਾਡੇ ਕੋਲ, ਤੁਹਾਨੂੰ ਖੁਦ ਅਸੀਂ ਲੈ ਕੇ ਜਾਵਾਂਗੇ ਇਹਨਾਂ ਪਰਿਵਾਰਾਂ ਕੋਲ, ਤੇ ਤੁਸੀਂ ਖੁਦ ਫੀਲ ਕਰੋਗੇ ਕਿ ਵਾਕਿਆ ਹੀ ਇਹ ਪਰਿਵਾਰ ਜਿਹੜੇ ਆ ਇੰਨੇ ਲੋੜਵੰਦ ਆ। ਤੁਸੀਂ ਖੁਸ਼ੀ ਮਹਿਸੂਸ ਕਰੋਗੇ ਆਪਣੇ ਆਪ ਤੇ ਕਿ ਹਾਂ, ਸਾਡੇ ਦਸਵੰਧ ਸਦਕਾ ਇਹਨਾਂ ਦੇ ਘਰੇ ਰਾਸ਼ਨ ਪਹੁੰਚਦਾ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਹਮੇਸ਼ਾ ਤੁਹਾਨੂੰ। ਅਸੀਂ ਆਪਣੇ ਅਰਦਾਸ ਦੇ ਵਿੱਚ ਇਹੀ ਕਹਿੰਦੇ ਹਾਂ, ਜਦੋਂ ਵੀ ਅਰਦਾਸ ਕਰਦੇ ਹਾਂ, ਕਿਤੇ ਗੁਰਦੁਆਰਾ ਸਾਹਿਬ ਜਾਂਦੇ ਹਾਂ ਜਾਂ ਕਿਤੇ ਵੀ ਜਾਂਦੇ ਹਾਂ ਨਾ, ਤਾਂ ਸਾਡੇ ਮੂੰਹੋਂ ਇਹੀ ਨਿਕਲਦਾ ਕਿ ਸੱਚਿਆ ਪਾਤਸ਼ਾਹ ਉਹਨਾਂ ਦਾ ਭਲਾ ਕਰੀਂ ਜਿਹੜੇ ਇਹਨਾਂ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ।
ਕੀ ਹਾਲ ਮਾਤਾ ਜੀ?
ਬਹੁਤ ਹੁੰਦਾ ਹੀ ਆ ਪੁੱਤ, ਕੋਈ ਮਨ ਨਹੀਂ ਆਉਂਦਾ।
ਕੀ ਗੱਲ ਹੋ ਗਈ ਆ?
ਪਤਾ ਨਹੀਂ, ਬੁਖਾਰ ਚੜਿਆ ਸੀ।
ਕੀ ਹੋਇਆ?
ਬੁਖਾਰ ਤੋਂ ਮੁੜ ਕੇ ਮੈਨੂੰ ਪਤਾ ਹੀ ਨਹੀਂ ਕੀ ਹੋ ਗਿਆ। ਕਦੀ ਕਿਤੇ ਪੀੜ, ਕਦੀ ਕਲੇਜੇ 'ਚ, ਕਦੀ ਕਿਤੇ।
ਅੱਛਾ।
ਹਾਂ।
ਦਵਾਈ ਨਹੀਂ ਲਈ?
ਨਾ, ਕਾਹਦੀ ਲੈਣੀ ਸੀ?
ਕਿਉਂ?
ਨਾ ਕੋਈ ਪੈਸਾ ਨਾ ਧੇਲਾ ਪੁੱਤ।
ਅੱਛਾ।
ਹਾਂ।
ਤੇ ਦਵਾਈ ਡਾਕਟਰ ਨੂੰ ਕਹਿਣਾ ਸੀ ਨਾ, ਮੇਰੇ ਵੱਲੋਂ ਦੱਸ ਦੇਣਾ ਸੀ ਇੱਥੇ ਜਿਹੜਾ ਡਾਕਟਰ ਹੈਗਾ ਕੋਈ।
ਪੁੱਤ, ਇੱਥੇ ਨਹੀਂ ਕੋਈ ਵੀ ਦਾਰ ਕਰਦਾ।
ਕਿਉਂ? ਤੇ ਮੇਰਾ ਨੰਬਰ ਹੈ ਸਹੀ ਤੁਹਾਡੇ ਕੋਲ?
ਮੈਨੂੰ ਨਹੀਂ ਪਤਾ, ਮੈਨੂੰ ਆਪਣੀ ਵਾਹ ਨਹੀਂ ਹੁੰਦੀ।
ਚਲੋ ਆ ਲਓ, ਥੋੜੀ ਜਿਹੀ ਸੇਵਾ ਰੱਖ ਲਓ ਤੇ ਦਵਾਈ ਨੂੰ ਡਾਕਟਰ ਨੂੰ ਕਹਿ ਦਿਓ, ਤੇ ਉਹਨੂੰ ਕਿਹਾ ਦਵਾਈ ਦੇ ਕੇ ਜਾਏ।
ਆ ਲਓ, ਥੋੜੀ ਸੇਵਾ ਰੱਖ ਲਓ।
ਚੰਗਾ।